P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਸਾਰੀ ਅਪਡੇਟਸ ਸਮੇਂ-ਸਮੇਂ ਪਹੁੰਚਦੀਆਂ ਰਹਿਣ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਥੰਬਨੇਲ ਤੇ ਤੁਸੀਂ ਦੇਖ ਲਿਆ, ਹੁਣ ਤੁਸੀਂ ਤੁਹਾਡਾ ਪੇਪਰ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ ਜਿਹਦੀ ਤੁਸੀਂ ਵੇਟ ਕਰ ਰਹੇ ਹੋ ਬਹੁਤ ਸਮੇਂ ਦੀ, ਉਹ ਬਹੁਤ ਛੇਤੀ ਆਉਣ ਵਾਲਾ ਹੈ। ਇਹ ਮੈਂ ਤੁਹਾਨੂੰ ਕਿਉਂ ਕਹਿ ਰਿਹਾ? ਕਿਉਂਕਿ ਇਸ ਦੇ ਪਿੱਛੇ ਇੱਕ ਬਹੁਤ ਵੱਡਾ ਲੋਜਿਕ ਹੈ। ਲੋਜਿਕ ਕੀ ਹੈ, ਉਸ ਚੀਜ਼ ਨੂੰ ਤੁਸੀਂ ਇੱਥੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇਹ ਜਿਹੜਾ ਕੇਸ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਕੇਸ ਲੱਗਿਆ ਹੋਇਆ ਹੈ ਪ੍ਰਮੋਸ਼ਨ ਰਿਲੇਟਡ, ਠੀਕ ਹੈ। ਪਰ ਪ੍ਰਮੋਸ਼ਨ, ਜਿਵੇਂ ਕਿ ਤੁਸੀਂ ਪਿੱਛੇ ਤੁਹਾਨੂੰ ਦੇਖਿਆ ਹੈ ਕਿ ਪ੍ਰਮੋਸ਼ਨ ਵਾਸਤੇ ਜਿਹੜਾ ਕੀ ਜ਼ਰੂਰੀ ਹੈ, ਪੀ ਐੱਸ ਟੈੱਟ ਦਾ ਪੇਪਰ ਜ਼ਰੂਰੀ ਹੈ। ਪਰ ਸਰਕਾਰ ਨੇ ਪੇਪਰ ਤਾਂ ਦੋ ਹਜ਼ਾਰ ਪੱਚੀ ਦਾ ਲਿਆ ਹੀ ਨਹੀਂ, ਹੈ ਨਾ? ਤਾਂ ਉਹਦੇ ਕਰਕੇ ਪ੍ਰਮੋਸ਼ਨਸ ਰੁਕੀਆਂ ਹੋਈਆਂ ਸੀਗੀਆਂ। ਪਰ ਮਾਣਯੋਗ ਹਾਈ ਕੋਰਟ ਵੱਲੋਂ ਜਿਹੜਾ ਹੈ ਹਦਾਇਤ ਕੀਤੀ ਗਈ ਹੈ ਪੰਜਾਬ ਸਰਕਾਰ ਨੂੰ, ਮੈਂ ਤੁਹਾਨੂੰ ਆਰਡਰ ਵੀ ਦਿਖਾਊਂਗਾ, ਕਿ ਪੀ ਐੱਸ ਟੈੱਟ ਦਾ ਪੇਪਰ ਜਲਦੀ ਲਿਆ ਜਾਵੇ। ਹੁਣ ਇੱਥੇ ਇੱਕ ਨਾਲ ਚੀਜ਼ ਮੈਂ ਤੁਹਾਨੂੰ ਹੋਰ ਵੀ ਐਡ ਔਨ ਕਰਨਾ ਚਾਹੂੰਗਾ। ਜਿਹੜੀ ਮੀਟਿੰਗ ਆਪਣੀ ਕੱਲ੍ਹ ਦੀ, ਸੋਰੀ, ਅੱਜ ਦੀ ਹੋ ਰਹੀ ਸੀ ਬਾਈ ਤਰੀਕ ਦੀ, ਉਹ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਸੀਗਾ, ਕਿਉਂਕਿ ਜਿਹੜੇ ਐਜੂਕੇਸ਼ਨ ਸੈਕਟਰੀ ਸੀਗੇ ਉਹਨਾਂ ਦਾ ਬਾਹਰ ਜਾਣ ਦਾ ਜਿਹੜਾ ਇਸ਼ੂ ਬਣਾ ਕੇ ਮੀਟਿੰਗ ਨੂੰ ਮੁਲਤਵੀ ਕੀਤਾ ਗਿਆ। ਹੁਣ ਜਿਹੜੀ ਮੀਟਿੰਗ ਦੀ ਤਰੀਕ ਹੈ ਪੰਦਰਾਂ ਜਨਵਰੀ ਹੈ, ਠੀਕ ਹੈ। ਪੰਦਰਾਂ ਜਨਵਰੀ ਨੂੰ ਉਹਨਾਂ ਨੇ ਲੈਟਰ ਦੇ ਵਿੱਚ ਮੈਂਸ਼ਨ ਕੀਤਾ ਕਿ ਮੀਟਿੰਗ ਹੋਊਗੀ, ਪਰ ਉਸ ਤੋਂ ਪਹਿਲਾਂ ਆਪਣੇ ਸਾਰਿਆਂ ਨੂੰ ਇੱਕ ਗੁੱਡ ਨਿਊਜ਼ ਮਿਲ ਸਕਦੀ ਹੈ ਜਿਹੜੇ ਪੀ ਐੱਸ ਟੈੱਟ ਦੀ ਤਿਆਰੀ ਕਰ ਰਹੇ ਨੇ, ਹਨਾ। ਪਰ ਇਹ ਚੀਜ਼ ਦੇ ਵਿੱਚ ਤੁਸੀਂ ਇਸ ਨੂੰ ਇੰਨਾ ਪੋਜ਼ੀਟਿਵ ਨਹੀਂ ਲੈਣਾ। ਮੈਂ ਤੁਹਾਨੂੰ ਇੰਨਾ ਇਸ ਵੀਡੀਓ ਦੇ ਵਿੱਚ ਪੋਜ਼ੀਟਿਵਿਟੀ ਨਾਲ ਨਹੀਂ ਕਹਿ ਰਿਹਾ, ਕਿਉਂਕਿ ਕਈ ਵਾਰ ਸਰਕਾਰਾਂ ਅਣਸੁਣੀ ਕਰ ਜਾਂਦੀਆਂ ਨੇ। ਮੈਂ ਤੁਹਾਨੂੰ ਦਿਖਾਉਣਾ, ਆਰਡਰ ਵੀ ਦਿਖਾਉਣਾ, ਜਦੋਂ ਕਿ ਸਰਕਾਰ ਨੂੰ ਪਹਿਲਾਂ ਹਦਾਇਤ ਹੋਈ ਹੋਈ ਹੈ ਪੀ ਐੱਸ ਟੈੱਟ ਨੂੰ Notification ਕੱਢਣ ਦੇ ਲਈ, ਪਰ ਸਰਕਾਰ ਨੇ ਹਜੇ ਤੱਕ ਕੋਈ Notification ਨਹੀਂ ਕੱਢਿਆ। ਤਾਂ ਇਸ ਕਰਕੇ ਆਪਾਂ ਨੂੰ ਆਪਣੇ ਮੈਦਾਨ ਦੇ ਵਿੱਚ ਡਟਣ ਦੀ ਲੋੜ ਹੈ, ਮੈਦਾਨ ਵਿੱਚ ਜਿਹੜੇ ਹੈ ਖੜ੍ਹਨ ਦੀ ਲੋੜ ਹੈ। ਸਾਰਿਆਂ ਨੂੰ ਪੀ ਐੱਸ ਟੈੱਟ ਯੂਨੀਅਨ ਨੂੰ ਦਾ ਸਾਥ ਦੇਣਾ ਚਾਹੀਦਾ ਹੈ, ਠੀਕ ਹੈ। ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਮੈਂ ਇਹ ਚੀਜ਼ ਕਹਿ ਰਿਹਾ, ਕਿਉਂਕਿ ਤੁਸੀਂ ਸਾਰੇ ਵੀਡੀਓ ਸੁਣਦੇ ਹੋ, ਵੀਡੀਓ ਦੇ ਹਜ਼ਾਰਾਂ ਵਿਊ ਹੁੰਦੇ ਨੇ, ਪਰ ਵੀਡੀਓ ਦੇ ਵਿੱਚ ਸੁਣ ਕੇ ਉਸ ਉੱਪਰ ਗੌਰ ਕਰਨ ਵਾਲੇ ਸਿਰਫ ਚਾਰ ਪੰਜ ਜਣੇ ਹੁੰਦੇ ਨੇ। ਬਾਕੀ ਸਾਰੇ ਜਿਹੜੇ ਹੁੰਦੇ ਨੇ ਸਿਰਫ ਆਪਾਂ ਕਹਿ ਦਈਏ ਕਿ ਸਿਰਫ ਇੱਕ ਇਨਫੋਰਮੇਸ਼ਨ ਲੈਣ ਵਾਲੇ। ਹੁਣ ਮੈਨੂੰ ਕੋਲ ਮੈਸੇਜ ਤਾਂ ਬਹੁਤ ਕਰਦੇ ਨੇ, ਪਰ ਜਿਹੜਾ ਰਿਐਲਿਟੀ ਸੱਚੀ ਉਹਨਾਂ ਨੂੰ ਜਿਹਨਾਂ ਨੂੰ ਦੁੱਖ ਹੈ ਨਾ ਕਿ ਪੀ ਐੱਸ ਟੈੱਟ ਦਾ ਪੇਪਰ ਜਲਦੀ ਹੋਣਾ ਚਾਹੀਦਾ, ਮਾਸਟਰ ਕੈਡਰ ਦੀ ਆਉਣ ਵਾਲੀ ਪੋਸਟ ਤੋਂ ਪਹਿਲਾਂ ਹੋਣਾ ਚਾਹੀਦਾ, ਉਹ ਬੱਚੇ।
ਬਹੁਤ ਚਿੰਤਤ ਨੇ ਆਪਦੇ ਫਿਊਚਰ ਨੂੰ ਲੈ ਕੇ। ਤਾਂ ਇਹ ਸਾਰਿਆਂ ਦੀ ਕਹਿੰਦਾ ਨਾ, ਜੇ ਇੱਕ ਗਲਤੀ ਤਾਂ ਸਾਰੀ ਉਮਰ ਬੰਦਾ ਪਛਤਾਉਂਦਾ, ਤਾਂ ਇਸ ਕਰਕੇ ਗਲਤੀ ਆਪਾਂ ਨਹੀਂ ਕਰਨੀ, ਹੈ ਨਾ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਹਾਨੂੰ ਪੀ ਐੱਸ ਟੈੱਟ ਯੂਨੀਅਨ ਕਹਿੰਦੀ, ਹੁਣ ਅੱਜ ਵੀ ਇਹ ਚੀਜ਼ ਕੱਢ ਕੇ ਤੁਹਾਡੇ ਸਾਹਮਣੇ ਮੈਂ ਲੈ ਕੇ ਆਇਆ, ਤਾਂ ਇਹ ਤੁਹਾਡੇ ਫਾਇਦੇ ਦੇ ਲਈ ਹੈ, ਠੀਕ ਹੈ। ਨਹੀਂ ਤਾਂ ਅਸੀਂ ਵੀ ਇਹ ਚੀਜ਼ ਕਹਿ ਸਕਦੇ ਚਲੋ ਕੋਈ ਗੱਲ ਨਹੀਂ, ਪਤਾ ਲੱਗ ਜਾਣਾ ਜਾਂ ਕੁਛ ਵੀ, ਪਰ ਤੁਹਾਡੇ ਤੁਹਾਡੇ ਲਈ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਲੈ ਕੇ ਅਸੀਂ ਕੋਈ ਵੀ ਅਪਡੇਟ ਹੁੰਦੀ ਤੁਹਾਡੇ ਲਈ, ਜੇ ਸਾਨੂੰ ਪਤਾ ਲੱਗਦਾ ਕਿ ਤੁਹਾਡੇ ਲਈ ਜ਼ਰੂਰੀ ਹੈ, ਤੁਹਾਡੇ ਫਾਇਦੇ ਦੀ ਗੱਲ ਹੈ, ਤਾਂ ਅਸੀਂ ਉਹ ਇਨਫੋਰਮੇਸ਼ਨ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਦੇ ਹਾਂ। ਜਿਹੜੀ ਇਨਫੋਰਮੇਸ਼ਨ ਤੁਹਾਡੇ ਲਈ ਨਹੀਂ ਜ਼ਰੂਰੀ, ਉਹ ਅਸੀਂ ਬਣਾਉਂਦੇ ਹੀ ਨਹੀਂ, ਠੀਕ ਹੈ। ਤਾਂ ਇਸ ਕਰਕੇ ਇਹ ਵੀਡੀਓ ਬਣਾ ਰਿਹਾ ਮੈਂ। ਤੁਹਾਨੂੰ ਇੱਕ ਆਰਡਰ ਦਿਖਾਉਣਾ, ਤੁਸੀਂ ਆਰਡਰ ਵੀ ਦੇਖ ਲਓ। ਇਹ ਆਰਡਰ ਨੇ ਜਿਹੜੇ ਕਿ ਮਾਣਯੋਗ ਹਾਈ ਕੋਰਟ ਵੱਲੋਂ ਜਿਹੜੇ ਨੇ ਉਹ ਕੀਤੇ ਗਏ ਨੇ, ਠੀਕ ਹੈ, ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕੀਤੇ ਗਏ ਨੇ। ਕਿਹਦੇ ਲਈ? ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ ਲਈ। ਹੁਣ ਇਹ ਚੀਜ਼ ਦੇਖੋ, ਸਮਝੋ ਇਸ ਚੀਜ਼ ਨੂੰ। ਇਸ ਨੂੰ ਤੁਸੀਂ, ਮੈਂ ਤੁਹਾਨੂੰ ਪੇਜਿਸ ਦਿਖਾਏ ਨੇ ਆਰਡਰ ਜਿਹੜੇ ਹੈਗੇ ਨੇ। ਹੁਣ ਨੈਕਸਟ ਹੀਅਰਿੰਗ ਉਨੱਤੀ ਜਨਵਰੀ ਨੂੰ ਹੋਣ ਜਾ ਰਹੀ ਹੈ, ਠੀਕ ਹੈ। ਪਰ ਇਸ ਨੂੰ ਤੁਸੀਂ ਪੰਜਾਬੀ ਦੇ ਵਿੱਚ ਬੜੇ ਸਹੀ ਢੰਗ ਦੇ ਨਾਲ ਸਮਝੋ ਕਿ ਕੀ ਕਿਹਾ ਕੀ ਗਿਆ, ਠੀਕ ਹੈ। ਫਿਰ ਆਪਾਂ ਅੱਗੇ ਤੁਹਾਨੂੰ ਗੱਲਬਾਤ ਕਰਦੇ ਹਾਂ ਕਿ ਕੇਸ ਕਿਉਂ ਲੱਗ, ਕੇਸ ਦਾ ਤੁਹਾਨੂੰ ਦੱਸ ਦਿੱਤਾ ਰੀਜ਼ਨ, ਕੇਸ ਲੱਗਣ ਦਾ ਰੀਜ਼ਨ ਕੀ ਸੀ, ਕਿਉਂਕਿ ਸਰਕਾਰ ਨੇ ਪ੍ਰਮੋਸ਼ਨਾਂ, ਉਹ ਦੱਸਿਆ ਤੁਹਾਨੂੰ ਕਿ ਪ੍ਰਮੋਸ਼ਨਾਂ ਦੀ ਗੱਲ ਕਰੀ ਹੈ, ਪਰ ਉਹਦੇ ਵਾਸਤੇ ਪੀ ਐੱਸ ਟੈੱਟ ਲਾਜ਼ਮੀ ਹੈ ਸੈਂਟਰ ਸਰਕਾਰ ਦੇ ਰੂਲ ਮੁਤਾਬਕ, ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਰਿਲੇਟਡ, ਠੀਕ ਹੈ। ਉਹ ਸਰਕਾਰ ਨੇ ਹਜੇ ਪੇਪਰ ਕਰਾਇਆ ਨਹੀਂ, ਉਹਦੇ ਕਰਕੇ ਜਿਹੜੀ ਹੈ ਸਰਕਾਰ ਨੂੰ ਹਦਾਇਤ ਕੀਤੀ ਗਈ ਕਿ ਟੈਟ ਦਾ ਪੇਪਰ ਜਿਹੜਾ ਹੈ ਉਹ ਜਲਦੀ ਕਰਾਇਆ ਜਾਵੇ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਹਿਯੋਗ ਕਰਿਆ ਕਰੋ। ਦੇਖੋ, ਪਟੀਸ਼ਨਰ ਵੱਲੋਂ ਪੇਸ਼ ਹੋਏ ਵਿਦਵਾਨ ਵਕੀਲ ਅਤੇ ਹੋਰ ਗੱਲਾਂ ਦੇ ਨਾਲ ਇਹ ਦਲੀਲ ਦਿੰਦੇ ਹਨ ਕਿ ਪੰਜਾਬ ਰਾਜ ਅਧਿਆਪਕ ਯੋਗਤਾ ਪੀ ਐੱਸ ਟੈੱਟ ਟੂ, ਇਹ ਹੁਣ ਤੁਸੀਂ ਇੱਥੇ ਲਿਖਿਆ ਮੈਂਸ਼ਨ ਇਕੱਲਾ ਪੀ ਐੱਸ ਟੈੱਟ ਹੋਇਆ, ਕਿਉਂਕਿ ਮੈਂ ਉਹਨਾਂ ਦੀ ਜਿਹੜਾ ਮਾਸਟਰ ਕੈਡਰ ਵਾਸਤੇ ਪੇਪਰ ਟੂ ਚਾਹੀਦਾ ਹੈ ਨਾ। ਪਰ ਜਦੋਂ ਵੀ ਪੇਪਰ ਹੁੰਦਾ P S TET one two arts ਸਾਰੇ ਇਕੱਠੇ ਹੁੰਦੇ ਨੇ, ਤਾਂ ਸਮਝ ਲਓ ਆਪਾਂ ਵੀ ਵਿੱਚ ਇਨਵੋਲਵ ਹੈਗੇ ਹਾਂ, ਠੀਕ ਹੈ। ਇੱਥੇ ਤੁਸੀਂ ਇਹ ਨਹੀਂ ਕਹਿਣਾ ਕਿ ਪੇਪਰ ਟੂ ਇਕੱਲਾ ਹੈ, ਪਰ ਵਨ ਵੀ ਨਾਲ ਇਨਵੋਲਵ ਹੈ, ਠੀਕ ਹੈ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਕਰਵਾਈ ਗਈ, ਵੇਖੋ ਮੈਂਸ਼ਨ ਕੀਤਾ ਹੋਇਆ, ਜੋ ਕਿ ਰਾਸ਼ਟਰ ਅਧਿਆਪਕ ਸਿੱਖਿਆ ਪ੍ਰੀਸ਼ਦ ਆ ਜਿਹੜਾ ਉਹਨਾਂ ਨੇ ਮੈਂਸ਼ਨ ਕਰਿਆ ਹੋਇਆ, ਦਿਸ਼ਾ ਨਿਰਦੇਸ਼ ਅਨੁਸਾਰ ਲਾਜ਼ਮੀ ਹੈ। ਹਵਾਲਾ ਦਿੱਤਾ ਹੋਇਆ ਐਜੂਕੇਸ਼ਨ ਪਾਲਿਸੀ ਦਾ ਕਿ ਜਿਹੜਾ ਹਰ ਸਾਲ ਦੇ ਵਿੱਚ ਇੱਕ ਵਾਰ ਪੇਪਰ ਹੋਣਾ ਲਾਜ਼ਮੀ ਹੈ, ਤਾਂ ਉਹਦਾ ਹਵਾਲਾ ਦਿੱਤਾ ਹੋਇਆ। ਅਦਾਲਤ ਦੇ ਕਹਿਣ ਤੇ ਸ਼੍ਰੀਮਤੀ ਨੇਹਾ ਸਾਹਨੇਵਾਲ ਏ ਏ ਜੀ ਪੰਜਾਬ ਨੋਟੀ ਨੋਟਿਸ ਸਵੀਕਾਰ ਕਰਦੇ ਹਨ ਅਤੇ ਨਿਰਦੇਸ਼ ਪ੍ਰਾਪਤ ਕਰਨ ਲਈ ਸਮਾਂ ਮੰਗਦੇ ਹਨ।
ਠੀਕ ਹੈ। ਹੁਣ ਜਿਹੜਾ ਅਗਲੀ ਹੀਅਰਿੰਗ ਕਦੋਂ ਹੋ ਰਹੀ ਹੈ? ਉਨੱਤੀ ਤਰੀਕ ਨੂੰ, ਉਨੱਤੀ ਜੈਨ ਨੂੰ ਹੀਅਰਿੰਗ ਹੋ ਰਹੀ ਹੈ। ਹੁਣ ਨੈਕਸਟ ਪੇਜ ਤੇ ਦੇਖੋ, ਇਹ ਪਹਿਲਾਂ ਵਾਲਾ ਪੇਜ ਹੈ ਜਿਹੜਾ ਕਿ ਜਦੋਂ ਪਹਿਲਾਂ ਕਿਹਾ ਸੀ, ਪਰ ਅੱਜ ਦੀ ਹੀਅਰਿੰਗ ਦੀ ਸੁਣੋ। ਹੁਣ ਅੱਜ ਦੀ ਹੀਅਰਿੰਗ ਦੇ ਵਿੱਚ ਕੀ ਕਿਹਾ ਗਿਆ? ਮੈਂ ਜਿਹੜੀ ਹੁਣ ਇੱਥੇ ਤੁਹਾਨੂੰ ਦੱਸਿਆ ਨਾ, ਉਨੱਤੀ ਦੋ ਹਜ਼ਾਰ ਛੱਬੀ ਦੇ ਵਿੱਚ ਉਨੱਤੀ ਤਰੀਕ ਨੂੰ ਅਗਲੀ ਹੀਅਰਿੰਗ ਹੋਊਗੀ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਕੇਸ ਬਣਿਆ ਹੋਇਆ ਸੀ ਉਹ ਮੈਂਸ਼ਨ ਕੀਤਾ ਹੋਇਆ, ਵਿਦਵਾਨ ਵਕੀਲ ਦੇ ਲਿਖਤੀ ਬਿਆਨ ਦਾਇਰ ਕਰਨ ਲਈ ਮੁਲਤਵੀ ਕਰਨ ਦੀ ਬੇਨਤੀ ਕੀਤੀ ਗਈ ਹੈ। ਅੱਜ ਵੀ ਉਹ ਸਮਾਂ ਹੁੰਦਾ ਜਿਹੜਾ ਉਹਨਾਂ ਨੇ ਕਿਹਾ ਸੀ ਪਿਛਲੇ ਪੇਜ ਦੇ ਉੱਪਰ, ਜਿਹੜਾ ਪਿਛਲੇ ਆਰਡਰ ਸੀ ਉਹਦੇ ਉੱਪਰ ਲਿਖਿਆ ਹੋਇਆ ਸੀ ਕਿ ਤੁਸੀਂ ਪੇਸ਼ ਕਰਨ, ਸਾਨੂੰ ਜਵਾਬ ਪੇਸ਼ ਕਰਨ ਲਈ ਸਾਨੂੰ ਸਮਾਂ ਚਾਹੀਦਾ। ਅੱਜ ਵੀ ਉਹਨਾਂ ਨੇ ਸਮਾਂ ਮੰਗਿਆ, ਠੀਕ ਹੈ। ਤਾਂ ਉਨੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਅਸੀਂ ਜਿਹੜਾ ਹੈ ਸਰਕਾਰ ਹਾਈ ਕੋਰਟ ਨੇ ਆਰਡਰ ਕਰ ਦਿੱਤੇ ਨੇ ਕਿ ਉਨੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਤੁਸੀਂ ਜਿਹੜਾ Notification ਜਾਰੀ ਕਰੋ, ਠੀਕ ਹੈ, ਟੈਟ ਦਾ। ਔਰ ਆਪਣੀ ਪੰਦਰਾਂ ਜੈਨ ਨੂੰ ਕੀ ਹੋ ਰਹੀ ਹੈ? ਮੀਟਿੰਗ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਦਿੱਤੇ ਹੋਏ ਨੰਬਰ ਦੇ ਉੱਪਰ ਜਿੰਨਾ ਵੀ ਤੁਸੀਂ ਫੰਡ ਕਰ ਸਕਦੇ ਹੋ, ਕਿਉਂਕਿ ਸਾਨੂੰ ਬਹੁਤ ਕਾਫੀ ਟਾਈਮ ਹੋ ਗਿਆ ਕਹਿੰਦੇ ਨੂੰ, ਪਰ ਬੱਚੇ ਬਹੁਤ ਇਸ ਚੀਜ਼ ਨੂੰ ਇਗਨੋਰ ਕਰਦੇ ਨੇ ਜਦੋਂ ਅਸੀਂ ਫੰਡ ਦਾ ਨਾਮ ਲੈਂਦੇ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਜਾਣ ਦਾ ਖਰਚਾ ਹੈ ਨਾ, ਕਿੰਨਾ ਖਰਚੇ ਹੁੰਦੇ ਨੇ। ਤਾਂ ਇਸ ਕਰਕੇ ਪੂਰੀ ਕਮੇਟੀ ਨੇ ਜਾਣਾ ਹੈ ਇੱਥੋਂ ਨਾ, ਤਾਂ ਉਹਦੇ ਲਈ ਸਾਧਨ ਦਾ ਪ੍ਰਬੰਧ ਕਰਨਾ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਹਿਯੋਗ ਕਰੋ ਬਈ, ਤੁਹਾਡੇ ਲਈ ਇਹ ਵੀਡੀਓ ਬਣ ਰਹੀ ਹੈ, ਤੁਹਾਨੂੰ ਦੱਸਿਆ ਜਾ ਰਿਹਾ ਇਹ। ਤੁਸੀਂ ਇਹ ਨਾ ਸਮਝਿਆ ਕਰੋ ਇਹ ਮੈਨੂੰ ਨਹੀਂ ਕਿਹਾ, ਨਾਲ ਦੇ ਨੂੰ ਕਿਹਾ, ਪਰ ਇਹ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦੀ ਸਾਂਝੀ ਲੜਾਈ ਹੈ, ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦਾ Notification. ਤਾਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰੋ, ਜਲਦੀ ਤੋਂ ਜਲਦੀ ਆਪਾਂ Notification ਲੈ ਕੇ ਆਈਏ, ਹੈ ਨਾ। ਤਾਂ ਨਿਰਧਾਰਿਤ ਮਿਤੀ ਨੂੰ ਨੋਟਿਸ ਜਾਰੀ ਕੀਤਾ ਜਾਵੇ, ਠੀਕ ਹੈ। ਇਹ ਮਾਨਯੋਗ ਜੱਜ ਨੇ, ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਯੂਨੀਅਨ ਦੇ ਨਾਲ ਬਣੇ ਰਹੋ, ਯੂਨੀਅਨ ਦੇ ਉੱਪਰ ਵਿਸ਼ਵਾਸ ਬਣਾ ਕੇ ਰੱਖੋ। ਜਿਹੜੀ ਚੀਜ਼ ਸਾਨੂੰ ਪਤਾ ਕਿ ਤੁਹਾਡੇ ਲਈ ਜ਼ਰੂਰੀ ਹੈ ਉਹ ਅਸੀਂ ਆਪ ਹੀ ਸ਼ੇਅਰ ਕਰ ਦਿੰਦੇ ਹਾਂ, ਤਾਂ ਐਵੇਂ ਫਾਲਤੂ ਮੈਸੇਜ ਕਾਲ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਅਗਰ ਤੁਸੀਂ ਫੋਨ ਮੈਸੇਜ ਕਰਨਾ ਵੀ ਹੈ ਤਾਂ ਤੁਸੀਂ ਬਾਰਾਂ ਤੋਂ ਲੈ ਕੇ ਬਾਰਾਂ ਵਜੇ ਦੁਪਹਿਰ ਤੋਂ ਲੈ ਕੇ ਸਿਰਫ ਸ਼ਾਮ ਦੇ ਪੰਜ ਵਜੇ ਤੱਕ ਕਰਿਆ ਕਰੋ, ਕਿਉਂਕਿ ਹੋਰ ਵੀ ਫੋਨ ਕਾਲ ਬਹੁਤ ਆਉਂਦੇ ਨੇ ਕੰਮ ਰਿਲੇਟਡ, ਤਾਂ ਫਿਰ ਕਿਤੇ ਨਾ ਕਿਤੇ ਨਾ ਡਿਸਟਰਬੈਂਸ ਬਹੁਤ ਜ਼ਿਆਦਾ ਹੋ ਜਾਂਦੀ, ਸਾਰਾ ਦਿਨ ਦੇ ਵਿੱਚ ਫੋਨ ਨਹੀਂ ਸੁਣੇ ਜਾਂਦੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ WhatsApp ਦੇ ਉੱਪਰ ਮੈਸੇਜ ਕਰ ਦਿੱਤੇ ਕਰੋ, ਕਰਦੇ ਕਰੋ, ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰਦਾ, ਠੀਕ ਹੈ। ਅਗਰ ਕਾਲ ਤੁਹਾਡਾ ਕੋਈ ਮੈਟਰ ਹੈ ਜਾਂ ਜਿਹੜਾ ਕਿ ਤੁਹਾਨੂੰ ਕਾਲ ਦੇ ਉੱਪਰ ਲੱਗਦਾ ਕਿ ਜ਼ਿਆਦਾ ਵਧੀਆ ਸਮਝਾ ਸਕਦਾ, ਤਾਂ ਤੁਸੀਂ ਬਾਰਾਂ ਤੋਂ ਲੈ ਕੇ ਪੰਜ ਵਜੇ ਤੱਕ ਫੋਨ ਕਰ ਸਕਦੇ ਹੋ। ਇਸੇ ਨੰਬਰ ਦੇ ਉੱਪਰ ਤੁਸੀਂ ਮੈਸ ਫੋਨ ਕਰ ਸਕਦੇ ਹੋ, ਇਸੇ ਨੰਬਰ ਦੇ ਉੱਪਰ ਤੁਸੀਂ WhatsApp ਦੇ ਉੱਪਰ ਆਪਦੀ ਕੁਐਰੀ ਭੇਜ ਸਕਦੇ ਹੋ, ਠੀਕ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ, ਇਹੀ ਨੰਬਰ ਜਿਹੜਾ ਹੈ ਫੰਡ ਲਈ ਯੂਜ਼ ਕੀਤਾ ਜਾ ਰਿਹਾ। ਤਾਂ ਸਾਰਿਆਂ ਨੂੰ ਬੇਨਤੀ, ਜਿੰਨਾ ਵੀ ਤੁਸੀਂ ਸਹਿਯੋਗ ਕਰ ਸਕਦੇ ਹੋ ਕਰੋ, ਕਿਉਂਕਿ ਤੁਹਾਡੇ ਲਈ ਐਫਰਟਸ ਕਰ ਰਹੇ ਹਾਂ, ਤੁਹਾਡੇ ਲਈ ਲੜਾਈ ਲੜ ਰਹੇ ਹਾਂ, ਠੀਕ ਹੈ। ਹੁਣ ਆਹ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਕਿ ਤੁਹਾਨੂੰ ਪਤਾ ਸੀ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਕਾਫੀ ਬੱਚੇ ਪਰੇਸ਼ਾਨ ਹੋ ਰਹੇ ਨੇ, Notification ਕਦੋਂ ਹੋਊਗਾ, ਪੇਪਰ ਕਦੋਂ ਹੋਊਗਾ, ਠੀਕ ਹੈ। ਪਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਇੱਥੇ ਬਹੁਤ YouTube channel, ਮੈਂ ਨਾਮ ਲੈ ਰਿਹਾ ਪੰਜਾਬੀ ਮੈਮਸ ਜਿਹੜਾ ਕਿ YouTube channel ਹੈ, ਸਾਰੀ ਫੇਕ ਇਨਫੋਰਮੇਸ਼ਨ ਹੈ, ਠੀਕ ਹੈ, ਸਾਰੀ ਫੇਕ ਇਨਫੋਰਮੇਸ਼ਨ ਹੈ। ਸਿਰਫ ਸਿਰਫ ਵਿਊ ਦੇ ਲਈ ਝੂਠੀ ਇਨਫੋਰਮੇਸ਼ਨ ਪਾ ਰਿਹਾ ਮੈਡਮ ਹੈਗੇ ਨੇ ਜਿਹੜੇ ਇਸ ਨੂੰ ਚਲਾ ਰਹੇ ਨੇ, ਠੀਕ ਹੈ। ਤਾਂ ਆਪਦੀ ਹਰਕਤਾਂ ਤੋਂ ਬਾਜ਼ ਆ ਜਾਓ ਜੇ ਇਹ ਵੀਡੀਓ ਨੂੰ ਦੇਖ ਰਹੇ ਨੇ, ਕਿਉਂਕਿ ਉਹ ਥੰਬਨੇਲ ਵੀ ਕਿਸੇ ਦੇ ਚੱਕ ਚੱਕ ਕੇ ਆਪਦੇ ਵੀਡੀਓ ਦੇ ਉੱਪਰ ਲਗਾ ਰਹੇ ਨੇ, ਹਨਾ, ਉਹੀ ਥੰਬਨੇਲ ਉਹੀ ਕੁਛ। ਤਾਂ ਇਹ ਚੀਜ਼ਾਂ ਤੋਂ ਬਾਜ਼ ਆ ਜਾਣਾ ਚਾਹੀਦਾ, ਨਹੀਂ ਤਾਂ ਫਿਰ ਯੂਨੀਅਨ ਵੱਲੋਂ ਕੋਈ ਨਾ ਕੋਈ ਕਾਰਵਾਈ ਕਰ ਦਿੱਤੀ ਜਾਊਗੀ, ਠੀਕ ਹੈ। ਤਾਂ ਇਸ ਚੀਜ਼ ਨੂੰ ਸਮਝ ਲਿਓ ਥੋੜ੍ਹਾ ਜਿਹਾ ਧਿਆਨ ਦੇ ਨਾਲ। ਬਾਕੀ ਕਿਸੇ ਦਾ ਕੋਈ ਸਵਾਲ ਹੈ, ਤੁਸੀਂ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।